ਮੈਡਮ ਜੀ, ਅੱਜ ਕਸਤੂਰਬਾ ਗਾਂਧੀ ਹੋਸਟਲ ਵੱਲੋਂ ਤੁਹਾਡੇ ਕੋਲ ਇੱਕ ਮੈਸੇਜ ਲਗਾਇਆ ਗਿਆ ਹੈ ਜਿਹੜੇ ਬਾਰਡਨ ਵੱਲੋਂ, ਉਹਦਾ ਇਹ ਕਹਿਣਾ ਹੈ ਕਿ principal ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਹੈ ਔਰ ਬੱਚਿਆਂ ਦਾ ਵੀ ਬੱਚਿਆਂ ਨੇ ਵੀ ਬਹੁਤ ਕੁਝ ਦੱਸਿਆ ਉਹਨਾਂ ਦੇ ਬਾਰੇ। ਕੀ ਕਹੋਗੇ ਅੱਜ ਜਿਹੜਾ momrandum ਦਿੱਤਾ ਗਿਆ ਜੀ?
ਅੱਜ ਸਾਨੂੰ ਮੈਮੋਰੈਂਡਮ ਤੇ ਕੰਪਲੇਂਟ ਬੇਸਿਸ ਤੇ ਦੇ ਕੇ ਗਏ ਹੈਗੇ। ਸੋ ਜੋ ਵੀ ਐਲੀਗੇਸ਼ਨਸ ਲਗਾ ਰਹੇ ਹੈਗੇ, ਅਸੀਂ ਇੱਕ ਵਾਰੀ ਇਨਕੁਆਇਰੀ ਕਰਕੇ, ਚੈੱਕ ਕਰਾ ਕੇ ਜੋ ਵੀ ਨੈਸੈਸਰੀ ਐਕਸ਼ਨ ਅਸੀਂ ਜ਼ਰੂਰ ਲਵਾਂਗੇ।
ਇਹਨਾਂ ਦੀ ਮੰਗ ਹੈ ਜੀ ਜਿਹੜੀ ਨਾਲ ਵੀ ਸਾਡੇ ਜਿਹੜੇ principal ਨੇ ਲੇਡੀਜ਼ ਹੋਣ, ਕੀ ਕਹਿਣਾ ਤੁਹਾਡਾ?
ਅ, ਹਜੇ we have just received the complaint, we'll see to it ਕਿ ਜੋ ਵੀ ਨੈਸੈਸਰੀ ਐਕਸ਼ਨ ਹੈ ਬਣੇਗਾ, ਉਹ ਅਸੀਂ ਲਵਾਂਗੇ ਉਹ and needful will be done.
Thank you, thank
Bhogiwal hostel ਆ ਜੀ, ਉੱਥੇ ਗਰੀਬ ਬੱਚਿਆਂ ਦੇ ਲਈ ਕਸਤੂਰਬਾ ਗਾਂਧੀ ਬਾਲਿਕਾ ਵਿਦਿਆਲਿਆ ਹੋਸਟਲ ਦੀ ਬਾਰਡਨ ਆ।
ਹਾਂਜੀ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਕੋਲੇ ਬੇਸਹਾਰਾ ਤੇ ਅਨਾਥ ਬੱਚੀਆਂ ਰਹਿੰਦੀਆਂ ਨੇ ਜੀ, ਦੋ ਸੌ ਬੱਚੀਆਂ, ਤੇ ਮੈਂ ਉਹਨਾਂ ਨੂੰ ਇਕੱਲੀ ਸਾਂਭਦੀ ਹਾਂ, ਪਰ ਉੱਥੇ ਜੋ principal ਉਹ ਬਹੁਤ ਕਰਪਟ ਆ ਤੇ ਉੱਥੇ ਸਕੂਲ ਟਾਈਮ ਤੋਂ ਬਾਅਦ ਆਉਂਦਾ ਤੇ ਸ਼ਰਾਬ ਪੀਂਦਾ। ਮੈਂ ਜਦੋਂ ਮੈਂ ਰੋਕਿਆ ਤਾਂ ਉਹਨੇ ਮੈਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ, ਇੱਥੋਂ ਤੱਕ ਕਿ ਮੇਰੇ ਪਤੀ ਦੇ ਸਾਹਮਣੇ ਮੇਰੇ ਪਤੀ ਨੂੰ ਬੁਲਾਇਆ ਤੇ ਇਹਨਾਂ ਨੂੰ ਕਹਿੰਦਾ ਵੀ ਇਹ ਮੈਂ ਭਜਾ ਦੇਣੀਆਂ ਪੰਜ ਕੁੜੀਆਂ, ਇਹਦੇ ਵਿਰੋਧ ਵਿੱਚ ਕਰਕੇ ਇਹਦੇ ਪੱਬ ਚੁਕਾ ਦੇਣੇ ਨੇ, ਤੇ ਮੈਂ ਤਾਂ ਕੰਨਿਆ ਸਕੂਲ ਦੇ ਵਿੱਚ ਐਡਾ ਵੱਡਾ ਕਾਂਡ ਕਰਕੇ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ, ਮੇਰੀ ਤਾਂ ਬਹੁਤ ਉੱਤੇ ਤੱਕ ਚੱਲਦੀ ਆ, ਮੈਂ ਤੈਨੂੰ ਬਖਸ਼ਣਾ ਨਹੀਂ, ਤੇ ਨਾਲ ਮੈਨੂੰ ਭੈਣ ਦੀ ਗਾਲ ਕੱਢੀ।
ਹੂੰ ਠੀਕ ਹੈ ਜੀ। ਕੀ ਨਾਮ ਕੀ ਹੈ ਜੀ ਉਹਨਾਂ ਦਾ?
ਹਰਜਿੰਦਰ ਸਿੰਘ ਆ ਜੀ। ਤੋਂ ਪਹਿਲਾਂ ਜੀ ਉਹਨਾਂ ਨੇ ਪਹਿਲਾਂ ਤਿੰਨ ਅਕਤੂਬਰ ਨੂੰ ਮੈਂ ਇੱਕ ਟੀਚਰ ਨੂੰ ਕਹਿਤਾ ਵੀ ਤੂੰ ਟਿਊਸ਼ਨ ਦੇ ਟਾਈਮ ਆ ਜਾਇਆ ਕਰ, ਤੇ ਉਹ ਟੀਚਰ ਲੇਟ ਆਉਂਦੀ ਸੀਗੀ। ਇੰਨੀ ਗੱਲ ਤੇ ਜੀ ਮੇਰੇ ਨੌਵੀਂ ਤੋਂ ਬਾਰ੍ਹਵੀਂ ਵਾਲੇ ਬੱਚੇ ਇਕੱਠੇ ਕਰਕੇ ਇਹਨਾਂ ਨੂੰ ਕਹਿੰਦਾ ਤੁਹਾਡੀ ਬਾਰਡਨ ਮੈਂ ਭਜਾ ਦੇਣੀ ਆ, ਇਹ ਇਹ ਰੱਖਣੀ ਨਹੀਂ, ਤੁਸੀਂ ਇਹ ਤੋਂ ਡਰਨਾ ਨਹੀਂ, ਜਿਹੜੀ ਮੈਂ ਇੱਕ ਅੰਦਰ ਇੱਕ ਕੁੱਕ ਰੱਖੀ ਆ ਤੁਸੀਂ ਉਹਨੂੰ ਸਾਰੀ ਗੱਲ ਦੱਸਣੀ, ਇਹਨੂੰ ਕੋਈ ਗੱਲ ਨਹੀਂ ਦੱਸਣੀ ਹੈਗੀ, ਇਹ ਤਾਂ ਮੈਂ ਡੱਕਰ ਦੇਣੀ ਆ।
ਹਾਂਜੀ।
ਤੇ ਜੇ ਤੁਸੀਂ ਸਕੂਲ ਦੇ ਵਿੱਚ ਟਿਊਸ਼ਨ ਦੇ ਟਾਈਮ ਪਾਣੀ ਪੀਣ ਆਈਆਂ ਜਾਂ ਕਿਸੇ ਮੈਡਮ ਤੋਂ ਕੋਈ ਪੁੱਛਣ ਆਈ, ਤੁਹਾਡੀਆਂ ਲੱਤਾਂ ਤੋੜੂੰਗਾ, ਤੁਹਾਡੇ ਮੂੰਹ ਮੋੜੂੰਗਾ। ਇਹਦਾ ਜੀ ਮੇਰੇ ਕੋਲੇ ਕੰਨਿਆ ਸਕੂਲ ਦਾ ਸਬੂਤ ਵੀ ਹੈਗਾ ਵੀ ਉੱਥੇ ਜੋ ਇਹਨੇ ਕੀਤਾ ਸੀ ਉਹ ਤੇ ਸਪੈਸ਼ਲ ਲਿਖਿਆ ਹੋਇਆ ਵੀ ਇਹਨੂੰ ਜਬਰੀ ਰਿਟਾਇਰ ਕੀਤਾ ਜਾਵੇ ਜੀ। ਇਹ ਸੀਗੀ ਸੋਲਾਂ ਅਕਤੂਬਰ ਦੋ ਹਜ਼ਾਰ ਉੱਨੀ ਦੀ ਗੱਲ ਹੈ, ਇਹਨੇ ਉੱਥੋਂ ਮਾਫੀ ਮੰਗੀ ਇੱਥੇ malerkotla ਜੀ।
ਜੀ।
ਤੇ ਇਹ ਕਹਿੰਦਾ ਮੈਂ ਉਹਦਾ ਹੀ ਮੈਨੂੰ ਵੇਰਵਾ ਦਿੰਦਾ ਸੀ, ਕਹਿੰਦਾ ਮੈਂ ਤਾਂ ਉੱਥੋਂ ਆ ਗਿਆ, ਤੂੰ ਮੇਰਾ ਕੀ ਕਰ ਲੇਂਗੀ, ਤੈਨੂੰ ਤਾਂ ਮੈਂ ਉਹੀ ਤੇਰੇ ਤਾਂ ਪੱਬ ਚਕਾ ਦੂੰ, ਤੇਰੀ ਤਾਂ ਭੈਣ ਫਲਾਨਾ ਧਮਕਾ ਜਾਣੀ, ਉਹ ਮੈਂ ਸ਼ਬਦ ਕਹਿ ਨਹੀਂ ਸਕਦੀ।
ਹੂੰ
ਫਿਰ ਇਹਨਾਂ ਨੇ ਪੰਚਾਇਤ, ਮੈਂ ਪੰਚਾਇਤ ਇਕੱਠੀ ਕਰੀ ਸੀਗੀ ਵੀ ਮੈਨੂੰ ਇਹ ਤੰਗ ਕਰਦਾ, ਮੇਰੀਆਂ ਬੱਚੀਆਂ ਨੂੰ ਬੋਲਦਾ, ਤੇ ਉੱਥੇ ਇਹਨੇ ਮਾਫੀ ਮੰਗ ਲਈ ਸੀ ਵੀ ਮੈਂ ਨਾ ਸ਼ਰਾਬ ਪੀਵਾਂ ਅੱਗੋਂ ਤੋਂ, ਨਾ ਮੈਂ ਇਹਨੂੰ ਤੰਗ ਕਰਾਂ।
ਹੋ ਗਿਆ ਆਪਾਂ ਬੱਚੇ ਦੀ ਵੇਟ ਕਰ। ਬੱਚੀ ਕਿਹੜੀ ਬੋਲਣ ਵਾਲੀ ਹੈ? ਬੱਚੇ ਇੱਕ ਮਿੰਟ ਬਾਅਦ ਚ ਬੁਲਾਓ, ਇੱਕ ਮਿੰਟ ਰੁਕੋ।
ਪਰ ਉਸ ਤੋਂ ਬਾਅਦ ਇਹਨੇ ਬਾਈ ਤਰੀਕ ਨੂੰ ਫੇਰ ਬਾਈ ਨਵੰਬਰ ਨੂੰ ਨਾ ਬਿਨਾਂ ਮਤਲਬ ਤੋਂ ਆਰਡਰ ਕੱਢਤਾ ਕਿ ਕਹਿੰਦਾ ਚੌਂਕੀਦਾਰ ਦੀ ਸ਼ਰਾਬ ਪੀਤੀ ਸੀ, ਮੈਡਮ ਨੇ ਦੱਸਿਆ ਨਹੀਂ।
ਹੂੰ
ਮੈਂ ਕਿਹਾ ਵੀ ਦੇਖੋ ਮੈਂ ਛੇ ਵਜੇ ਤੋਂ ਬਾਅਦ ਚੌਂਕੀਦਾਰ ਨੂੰ ਕੋਈ ਕਦੇ ਉਹ ਨਾ ਮੇਰਾ ਲੈਣ ਦੇਣ ਨਹੀਂ ਵੀ ਮੈਂ ਸਾਢੇ ਸੱਤ ਆਇਆ ਸੀਗਾ ਕਹਿੰਦਾ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਤੇਈ ਦਸੰਬਰ ਨੂੰ ਛੁੱਟੀਆਂ ਹੋਣੀਆਂ ਸੀਗੀਆਂ ਤੇ ਕੋਈ ਆਰਡਰ ਨਹੀਂ ਕੱਢਿਆ, ਕੋਈ ਮੀਟਿੰਗ ਨਹੀਂ। ਸਾਢੇ ਗਿਆਰਾਂ ਵਜੇ ਮੇਰੇ ਕੋਲ ਸੁਨੇਹਾ ਭੇਜਿਆ ਵੀ ਤੈਨੂੰ ਛੁੱਟੀਆਂ ਨਹੀਂ ਕਰਨੀਆਂ, ਬੱਚੇ ਇੱਥੇ ਹੀ ਰਹਿਣਗੇ।
ਕੀ ਮੰਗ ਲੈ?
ਮੈਂ ਇਹੀ ਕਹਿਣੀ ਆ ਜੀ, ਕਹਿਣੀ ਆ ਵੀ ਉਹ ਤੋਂ ਦਰਿੰਦੇ ਤੋਂ ਮੇਰੀਆਂ ਬੱਚੀਆਂ ਨੂੰ, ਗਰੀਬ ਬੱਚੀਆਂ ਨੂੰ ਤੇ ਮੈਨੂੰ ਬਚਾਇਆ ਜਾਵੇ। ਮੈਨੂੰ ਉਹ ਤੋਂ ਬਹੁਤ ਡਰ ਆ, ਤਾਂ ਕਿ ਮੈਂ ਹੋਸਟਲ ਦੀਆਂ ਬੱਚੀਆਂ ਨੂੰ ਉਹਨਾਂ ਨੂੰ ਸਹੀ ਸਿੱਖਿਆ ਦੇ ਸਕਾਂ ਤੇ ਸਹੀ ਸੰਭਾਲ ਸਕਾਂ।
ਜੀ।
ਹੁਣ ਮੈਨੂੰ ਚੌਵੀ ਘੰਟੇ ਡਰ ਲੱਗਿਆ ਰਹਿੰਦਾ ਵੀ ਹੁਣ ਨਾ ਕਿਸੇ ਨੂੰ ਪੈਸੇ ਦੇ ਕੇ ਉਹ ਭੇਜ ਦੇਵੇ, ਹੁਣ ਨਾ ਭੇਜ ਦੇਵੇ, ਕਿਉਂਕਿ ਉਹਨੇ ਤੇਈ ਦਸੰਬਰ ਨੂੰ ਇਹ ਗੱਲ ਕਹੀ ਸੀ ਗਰਾਊਂਡ ਦੇ ਵਿੱਚ ਉੱਚੀ ਵੀ ਅੱਜ ਇਹ ਜਾਣ ਨਹੀਂ ਦੇਣੀ, ਮੈਂ ਅੱਜ ਇਹ ਇੱਥੇ ਹੀ ਰੱਖਣੀ। ਉਹ ਸਾਢੇ ਛੇ ਵਜੇ ਤੱਕ ਉੱਥੇ ਹੀ ਰਿਹਾ ਸ਼ਾਮ ਨੂੰ। ਹਾਂਜੀ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਅੰਜਲੀ।
ਹਾਂ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰ, ਅਸੀਂ ਭੋਗੇ ਵਾਲੇ ਹੋਸਟਲ 'ਚ ਪੜ੍ਹਦੇ।
ਕੀ ਗੱਲਬਾਤ ਹੋਈ ਆ ਪੁੱਤ, ਜਿਹੜੀ ਗੱਲਬਾਤ ਦੱਸ ਰਹੇ ਹੈ?
ਵੀ ਜੋ ਸਾਡੇ ਮੰਮਾ ਨੇ ਦੱਸਿਆ ਵੀ ਸਾਡਾ principal ਸਹੀ ਨਹੀਂ ਹੈਗੇ, ਵੀ ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ, ਉਹ ਦਾਰੂ ਪੀ ਕੇ ਸਾਡੇ ਹੋਸਟਲ 'ਚ ਰਹਿੰਦੇ ਆ, ਸਾਨੂੰ ਧਮਕੀਆਂ ਦਿੰਦੇ ਹੈਗੇ, ਸਾਡੇ ਵਾਰਡਨ ਨੂੰ ਨਹੀਂ ਸਹੀ ਸਮਝਦੇ ਹੈਗੇ, ਇਹਨਾਂ ਨੂੰ ਕਹਿੰਦੇ ਆ ਵੀ ਡੱਕਰ ਦੇਣਾ, ਸਾਡੇ ਵਾਰਡਨ ਦੀ ਕੋਈ ਗਲਤੀ ਨਹੀਂ ਹੈਗੀ। ਇੱਕੋ ਸਾਡੇ ਹੋਸਟਲ 'ਚ ਆਂਟੀ ਆਈ ਹੈਗੀ, ਛੇ ਸੱਤ ਮਹੀਨੇ ਹੋ ਗਏ, ਜਦੋਂ ਦੇ ਉਹ ਆਏ ਸਾਡੇ ਹੋਸਟਲ ਦਾ ਮਾਹੌਲ ਬਹੁਤ ਬੇਕਾਰ ਹੋ ਗਿਆ। ਗੰਦੀਆਂ ਇੰਨੀਆਂ ਗੰਦੀਆਂ ਗਾਲਾਂ ਕੱਢਦੇ, ਅਸੀਂ ਦੱਸਣ ਯੋਗ ਵੀ ਨਹੀਂ ਹੈਗੇ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਵੀ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ।
ਤੁਹਾਨੂੰ ਬੱਚਿਆਂ ਨੂੰ ਵੀ ਗਾਲਾਂ ਕੱਢਦੇ ਆ?
ਹਾਂਜੀ, ਬੱਚਿਆਂ ਨੂੰ ਵੀ ਕੱਢਦੇ ਤੇ ਵਿੱਚ ਵਾਰਡਨ ਨੂੰ ਵੀ ਲੈ ਆਉਂਦੇ, ਉਹਨਾਂ ਦੀ ਕੋਈ ਗਲਤੀ ਵੀ ਨਹੀਂ ਹੈਗੀ।
ਮੇਰਾ ਨਾਮ ਜੀ ਜਸਪ੍ਰੀਤ ਹੈ ਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਜੀ, ਭੋਗੀਵਾਲ ਸਕੂਲ ਦੇ ਵਿੱਚ, ਕਸਤੂਰਬਾ ਗਾਂਧੀ ਹੋਸਟਲ ਦੇ ਵਿੱਚ ਪੜ੍ਹਦੀ ਹਾਂ ਜੀ।
ਅੱਛਾ, principal ਸਾਹਿਬ ਕੀ ਕਹਿੰਦੇ ਤੁਹਾਨੂੰ?
ਜੀ ਜੀ ਦਾਰੂ ਪੀ ਕੇ ਜੀ ਆ ਜਾਂਦੇ ਨੇ ਜੀ, ਸਾਡੀ ਪ੍- ਵਾਰਡਨ ਮੈਮ ਨੂੰ ਵੀ ਬਹੁਤ ਬੋਲਦੇ ਨੇ ਜੀ। ਜੀ ਅਤੇ ਜੀ ਸਾਡੇ ਇੱਕ ਆਂਟੀ ਆਏ ਹੋਏ ਨੇ ਉੱਧਰ ਹੋਸਟਲ ਦੇ ਵਿੱਚ ਜੀ, ਉਹ ਸਾਡੇ ਹੋਸਟਲ ਦੇ ਵਿੱਚ ਹੀ ਰਹਿੰਦੇ ਨੇ ਜੀ, ਸਾਨੂੰ ਬਹੁਤ ਗੰਦੀਆਂ ਗਾਲਾਂ ਕੱਢਦੇ ਨੇ ਜੀ।
ਹੂੰ।
ਅੱਜ ਫਿਰ ਤੁਸੀਂ ਡੀਸੀ ਆਫਿਸ ਦੇ ਵਿੱਚ ਆਏ ਹੋ ਨਾਲ, ਕੀ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਜੀ, ਅਸੀਂ ਆਹੀ ਮੰਗ ਕਰਦੇ ਕਿ ਉਹਨਾਂ ਨੂੰ ਹਟਾਇਆ ਜਾਵੇ ਸਾਡੇ ਹੋਸਟਲ ਦੇ ਵਿੱਚੋਂ। ਅਸੀਂ ਪੜ੍ਹਨਾ ਚਾਹੁੰਦੇ ਹਾਂ ਜੀ, ਸਾਨੂੰ ਵਧੀਆ ਮਾਹੌਲ ਚਾਹੀਦਾ ਪੜ੍ਹਨ ਲਈ।
ਮੇਰਾ ਨਾਮ ਜਗਜੋਤ ਕੌਰ ਹੈ, ਮੈਂ ਪਲੱਸ ਟੂ ਵਿੱਚ ਪੜ੍ਹਦੀ ਹਾਂ ਭੋਗੀਵਾਲ ਹੋਸਟਲ ਵਿੱਚ। ਸਾਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਜੇ ਹੈ ਨਾ ਵਾਰਡਨ ਦੇ ਨਾਲ ਖੜ੍ਹ ਕੇ ਬੋਲੋਗੇ ਮੇਰੇ ਵਿਰੁੱਧ ਤਾਂ ਤੁਹਾਨੂੰ ਮੈਂ ਤੁਹਾਡੇ ਨੰਬਰ ਕੱਟੂੰਗਾ, ਤੁਹਾਡੇ ਕਰੈਕਟਰ ਸਰਟੀਫਿਕੇਟ 'ਤੇ ਹੈ ਨਾ ਗਲਤ ਲਿਖੂੰਗਾ, ਤੁਹਾਨੂੰ ਕਿਤੇ ਐਡਮਿਸ਼ਨ ਨਹੀਂ ਦਿੱਤੀ ਜਾਊ ਜਾਊਗੀ।
ਹਾਂਜੀ।
ਉਹ ਸਾਡੇ ਹੋਸਟਲ ਦੇ ਵਿੱਚ ਬਹੁਤ ਜ਼ਿਆਦਾ ਗੰਦ ਪਾਉਂਦੇ ਨੇ ਅਤੇ ਫਿਰ ਸਾਡੇ ਤੋਂ ਪੜ੍ਹਿਆ ਵੀ ਨਹੀਂ ਜਾਂਦਾ, ਸਾਡਾ ਸਾਰਾ ਧਿਆਨ ਉਹਨਾਂ ਵੱਲ ਹੀ ਜਾਂਦਾ ਹੈ।
ਕੌਣ ਗੰਦ ਪਾਉਂਦੇ ਨੇ?
principal ਸਰ ਜੀ ਉਹ ਆ ਕੇ ਸਾਨੂੰ ਬੋਲਦੇ, ਮੈਸ 'ਚ ਆ ਕੇ ਬੈਠਦੇ ਨੇ, ਫਿਰ ਉਹਨਾਂ ਨੂੰ ਕਹਿੰਦੇ ਨੇ ਹਾਂ ਤੁਹਾਡਾ ਜੀਅ ਲੱਗ ਗਿਆ ਆ ਜੀ, ਜੇ ਵੋ ਬਹੁਤ ਕੁਛ ਬੋਲਦੇ ਨੇ। ਫਿਰ ਅਸੀਂ ਖਾਣਾ ਖਾਂਦੇ ਹੁੰਦੇ ਹਾਂ, ਅਸੀਂ ਉਹ ਖਾਣਾ ਚੱਕ ਕੇ ਪਲੇਟ ਬਾਹਰ ਆ ਜਾਂਦੇ, ਗੱਲਾਂ ਬਾਤਾਂ ਮਾਰਦੇ ਨੇ, ਕਹਿੰਦੇ ਨੇ ਹਾਂ ਤੁਹਾਡਾ ਜੀਅ ਲੱਗ ਗਿਆ ਆ, ਤੁਹਾਨੂੰ ਤੁਹਾਡਾ ਨਾ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਹੈ ਕਿ ਸਾਨੂੰ ਇਹ ਵੀ ਕਿਹਾ ਗਿਆ ਕਿ ਤੁਸੀਂ ਕੋਈ ਵੀ ਗੱਲ ਨਹੀਂ ਦੱਸਣੀ ਹੈਗੀ ਵਾਰਡ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਉੱਥੇ ਲੇਡੀਜ਼ principal ਹੀ ਲਿਆਂਦੀ ਜਾਵੇ ਤਾਂ ਜੋ ਅਸੀਂ ਸਰੀਰਕ ਤੌਰ 'ਤੇ ਵੀ ਆਪਦੀ ਕੋਈ ਵੀ ਪਰੇਸ਼ਾਨੀ ਸਾਂਝੀ ਕਰ ਸਕੀਏ ਉਹਨਾਂ ਨਾਲ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਭਿੰਦਰ ਕੌਰ ਹੈ ਜੀ, ਮੈਂ ਪਲੌਣ ਦੀ ਰਹਿਣ ਵਾਲੀ ਹਾਂ। principal ਕਹਿੰਦਾ ਜੇ ਇਹਦੀ ਮੰਮੀ ਸੋਹਣੀ ਹੋਊ, ਉਹਨੂੰ ਨੰਬਰ ਵੱਧ ਦੂੰਗਾ, ਨਹੀਂ ਮੈਂ principal ਕਹਿੰਦਾ ਮੈਂ ਨੌ ਕੱਟ ਦੂੰਗਾ ਸਕੂਲ 'ਚ।
ਤੁਹਾਡਾ ਬੱਚਾ ਉੱਥੇ ਸਕੂਲ ਦੇ ਵਿੱਚ ਪੜ੍ਹਦਾ?
ਮੇਰੀ ਬੇਟੀ ਪੜ੍ਹਦੀ ਹੈ ਜੀ ਉੱਥੇ ਸਕੂਲ 'ਚ, ਨੌਵੀਂ ਕਲਾਸ 'ਚ ਪੜ੍ਹਦੀ ਹੈ ਸਰ।
ਕਿਹੜੀ ਕਲਾਸ 'ਚ ਪੜ੍ਹਦੇ ਜੀ?
ਜਿਹਦੀ ਮੰਮੀ ਸੋਹਣੀ ਉਹ ਕਹਿੰਦੇ ਉਹਨੂੰ ਨੰਬਰ ਦੂੰਗਾ, ਉਹ ਕਿਸੇ ਨੂੰ ਮੈਂ ਨੰਬਰ ਨਹੀਂ ਦੇਣਾ। ਉਹ ਗਲਤ ਉਹ ਕਰ ਰਿਹਾ ਗਾ।
ਅੱਜ ਮੰਗ ਪੱਤਰ ਜਿਹੜਾ ਦੇ ਰਹੇ ਹੋ?
ਕੀ ਮੰਗ ਕਰਦੇ ਹੋ ਤੁਸੀਂ?
ਮੈਨੂੰ ਤਾਂ ਇਹੀ ਹੈ ਜੀ, ਉਹ principal ਉੱਥੋਂ ਹਟਾਇਆ ਜਾਵੇ, ਉੱਥੇ ਕੋਈ ਹੋਰ ਰੱਖੀ ਜਾਵੇ, ਸਾਡੀ ਮੰਗ ਇਹੀ ਹੈ।
ਇੱਕ ਮਿੰਟ, ਇੱਕ ਮਿੰਟ
ਸਤਿ ਸ਼੍ਰੀ ਅਕਾਲ ਸਰ, ਮੈਂ ਪ੍ਰਿਆ ਜੀ, ਹੈੱਡ ਕੁੱਕ ਆ ਜੀ ਹੋਸਟਲ 'ਚ, ਕਸਤੂਰਬਾ ਗਾਂਧੀ ਬਾਲਿਕਾ ਵਿਦਿਆਲਿਆ ਭੋਗੇਵਾਲ।
ਜੀ। ਜੀ।
ਸਰ, ਜਦੋਂ ਦੇ ਸਾਰਾ ਇਹਨੇ ਦੋ ਸਾਲ ਹੋ ਗਏ ਸਾਨੂੰ, ਸਾਡੇ ਤੋਂ ਨਾ ਲੇਬਰ ਦਾ ਕੰਮ ਕਰਵਾ ਰਹੇ ਨੇ। ਇੱਟਾਂ ਚੱਕੋ, ਰੋੜੀ ਕੁੱਟੋ, ਰੇਤਾ ਭਰੋ, ਟਰਾਲੀਆਂ ਭਰਵਾਉਂਦੇ ਨੇ ਸਾਡੇ ਤੋਂ ਦੋ ਦੋ ਤਿੰਨ ਤਿੰਨ ਦਿਨ 'ਚ।
ਜੀ।
ਜਦੋਂ ਅਸੀਂ ਵਿਰੋਧ ਕਰਿਆ ਤਾਂ ਸਾਨੂੰ ਕਹਿੰਦੇ ਨੇ ਹਟ ਜਾਓ, ਰਿਜ਼ਾਈਨ ਦੇ ਜਾਓ।
ਮੈਂ ਹੱਥ ਵੀ ਜੋੜੇ, ਮੈਂ ਕਿਹਾ ਸਰ, ਸਾਡੇ ਤੋਂ ਲੇਬਰ ਦਾ ਕੰਮ ਨਹੀਂ ਹੁੰਦਾ ਵੀ ਇੱਕ ਦੋ ਸੌ ਬੱਚੇ ਦਾ ਖਾਣਾ ਬਣਾ ਕੇ ਅਸੀਂ ਲੇਬਰ ਦਾ ਕੰਮ ਕਿਵੇਂ ਕਰੀਏ?
ਹੂੰ
ਤਿੰਨੋਂ ਟਾਈਮ ਖਾਣਾ ਬਣਾਉਣਾ ਹੈ। ਸਵੇਰ ਦੇ ਅਸੀਂ ਸਾਢੇ ਛੇ ਵਜੇ ਆਉਂਦੇ, ਰਾਤ ਨੂੰ ਸਾਢੇ ਅੱਠ ਹੋ ਜਾਂਦੇ ਨੇ ਸਰ। ਪਹਿਲਾਂ ਜਦੋਂ ਸੀਗੇ ਸਰ, ਪਹਿਲੇ ਮੇਜਰ ਇੰਦਰ ਸਰ ਸੀ, ਉਦੋਂ ਸਰ ਕੋ ਸਾਨੂੰ ਕੋਈ ਪ੍ਰੋਬਲਮ ਨਹੀਂ ਸੀਗੀ।
ਜੀ।
ਜਦੋਂ ਦੇ ਇਹ ਸਰ ਆਏ ਨੇ ਸਰ, ਦਸ ਕੁ ਦਿਨ ਸਾਡੇ ਨਾਲ ਸਹੀ ਇਹ ਬੋਲੇ ਚਾਲੇ ਨੇ, ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਕੀ ਹੋ ਗਿਆ ਸਾਡੇ ਨਾਲ। ਬਹੁਤ ਇਹਨਾਂ ਨੇ ਜਿਵੇਂ ਬੈਰ ਨਹੀਂ ਹੁੰਦਾ ਵੀ ਆਪਣਾ ਦੁਸ਼ਮਣ ਨੇ, ਉਹ ਕੱਢਿਆ ਸਾਡੇ ਨਾਲ। ਅਸੀਂ ਜੇ ਕਹਿੰਦੇ ਸੀ ਕੁਛ ਤਾਂ ਸਾਡੇ ਵਿਰੋਧ ਵਿੱਚ ਸਾਨੂੰ ਐ ਕਹਿੰਦੇ ਸੀ ਵੀ ਹਟ ਜਾਓ।
ਜੀ,
ਅਸੀਂ ਸ- ਪਿੰਡ ਦੀ ਪੰਚਾਇਤ ਨੂੰ ਸਰ ਸਭ ਦੇ ਘਰੇ ਗਏ ਹਾਂ, ਪ੍- ਸਰਪੰਚ ਦੇ ਘਰੇ ਗਏ ਹਾਂ, ਸਾਬਕਾ ਸਰਪੰਚ ਦੇ ਘਰੇ ਗਏ ਹਾਂ, ਕਿਸੇ ਨੇ ਨਹੀਂ ਸੁਣੀ। ਕਹਿੰਦੇ ਫੇਰ ਕੀ ਹੋ ਗਿਆ, ਸਕੂਲ ਦਾ ਹੀ ਕੰਮ ਹੈ, ਕਰੋ। ਮੇਰੀ ਤਾਂ ਇਹੀ ਮੰਗ ਹੈ ਕਿ ਇਹਨਾਂ ਨੂੰ ਨਾ ਡਿਊਟੀ ਤੋਂ ਹੀ ਹਟਾਇਆ ਜਾਵੇ, ਰਿਟਾਇਰ ਕਰਿਆ ਜਾਵੇ। ਇਹ ਕਿਸੇ ਸਕੂਲ 'ਚ ਨਹੀਂ ਲੱਗਣ ਯੋਗ ਹੈਗੇ। ਇਹਨਾਂ ਨੇ ਇੰਨਾ ਪਰੇਸ਼ਾਨ ਕਰਿਆ ਹੈ, ਇਹਨਾਂ ਦੀ ਦੇਖਣੀ ਪਰਖਣੀ ਬਿਲਕੁਲ ਨਹੀਂ ਵਧੀਆ ਹੈਗੀ।
ਠੀਕ ਹੈ ਜੀ,
ਇੱਥੇ ਕੁੜੀਆਂ ਦਾ ਹੋਸਟਲ ਹੈ, ਇਹਨਾਂ ਨੂੰ ਕੁੜੀਆਂ ਦੇ ਸਕੂਲ ਜਾਂ ਹੋਸਟਲ 'ਚ ਲਗਾਉਣਾ ਹੀ ਨਹੀਂ ਚਾਹੀਦਾ। ਜੇ ਅਸੀਂ ਕੁਝ ਕਹਿੰਦੇ ਆ ਤਾਂ ਸਾਡੇ ਖਿਲਾਫ ਸਾਰੇ ਸਟਾਫ, ਹੋਰ ਵੀ ਨੇ ਟੀਚਰ, ਉਹ ਵੀ ਇਹਨਾਂ ਦੇ ਨਾਲ ਹੀ ਰਲ ਜਾਂਦੇ ਨੇ ਸਰ। ਉੱਥੇ ਰ- ਸਾਡੀ ਕਿਚਨ 'ਚ ਆ ਕੇ, ਹੋਸਟਲ ਸਾਡੀ ਨਹੀਂ ਹੈ, ਚਲੋ ਬੱਚੇ ਦੀ ਹੈ, ਉੱਥੇ ਆ ਕੇ ਚਿਕਨ ਬਣਾਉਣਗੇ, ਸਾਰੇ ਟੀਚਰ ਉੱਥੇ ਖਾਣਗੇ। ਆਪਾਂ ਪੀਂਦੇ ਨੇ, ਇੱਧਰ ਆਣਗੇ ਸਾਡੇ ਕੋਲ, ਸਲਾਦ ਕੱਟ ਕੇ ਦਿਓ ਜੀ, ਸਲਾਦ ਕੱਟ ਕੇ ਦਿਓ, ਨਮਕੀਨ ਦਿਓ, ਆਂਡੇ ਬਣਾ ਕੇ ਦਿਓ, ਜਦ ਕਿ ਅਸੀਂ ਚਿਕਨ ਤੇ ਆਂਡੇ ਨੂੰ ਹੱਥ ਨਹੀਂ ਲਗਾਉਂਦੇ ਹੈਗੇ, ਪਰ ਮਜਬੂਰੀ ਦੇ ਮਾਰੇ ਸਾਨੂੰ ਕਰਨਾ ਪੈਂਦਾ।
ਆਂਡੇ ਬਣਾ ਕੇ ਦਿਓ।
ਸਰ, ਮੈਂ ਤਾਂ ਚਾਰ ਮਹੀਨੇ ਹੋ ਗਏ ਰਿਜ਼ਾਈਨ ਦੇਤਾ ਸੀਗਾ। ਮੈਡਮ ਨੇ, ਮੈਡਮ ਕੋਲ ਹੀ ਹੈ, ਮੈਂ ਕਿ ਵੀ ਮੈਂ ਤਾਂ ਆਉਣਾ ਨਹੀਂ ਹੈਗਾ। ਮੈਡਮ ਨੇ ਮੈਨੂੰ ਹਟਣ ਨਹੀਂ ਦਿੱਤਾ, ਕਹਿੰਦੇ ਹਟਣਾ ਨਹੀਂ ਹੈਗਾ, ਆਪਾਂ ਇਹਨਾਂ ਦਾ ਵਿਰੋਧ ਕਰਨਾ ਵੀ ਬੱਚਿਆਂ ਦਾ ਮਾਮਲਾ ਹੈ, ਕੁੜੀਆਂ ਦੇ ਹਿੱਤ ਵਾਸਤੇ ਕਰਨਾ ਆਪਾਂ, ਵੀ ਜੇ ਆਪਾਂ ਜਾਣਾ ਹੈ ਤਾਂ ਉਹ ਬੱਚਿਆਂ ਦਾ ਸ- ਭਵਿੱਖ ਤਾਂ ਸੇਫ ਕਰ ਜੀਏ।
thank ਠੀਕ ਹੈ ਜੀ।
ਤਾਂ ਕਰਕੇ ਸਰ ਮੇਰੀ ਤਾਂ ਇਹੀ ਮੰਗ ਹੈ ਵਾਰ-ਵਾਰ ਕਿ ਇਹਨਾਂ ਨੂੰ ਨਾ ਡਿਊਟੀ ਤੋਂ ਹੀ ਹਟਾਇਆ ਜਾਵੇ, ਕਿਤੇ ਨਾ ਲਗਾਇਆ ਜਾਵੇ। ਇਹਨਾਂ ਨੇ ਆਪਣੀ ਵਾਈਫ ਵੀ ਐਵੇਂ ਮੈਂਟਲੀ ਅਪਸੈਟ ਕਰਕੇ, ਤੁਸੀਂ ਉਹਦਾ ਹਾਲ ਦੇਖੋ, ਉਹੀ ਸਾਡਾ ਦਿਮਾਗ ਹੋਇਆ ਪਿਆ ਹੁਣ। ਹਰ ਵੇਲੇ ਇਹਨਾਂ ਦਾ ਹੀ ਉਹ ਹੁੰਦਾ ਵੀ ਕੁਛ ਇਹ ਨਾ ਕਹਿ ਦੇਣ, ਇਹ ਨਾ ਕਹਿ ਦੇਣ, ਬਸ ਇਹੀ ਚੱਲੀ ਜਾਂਦਾ ਹੁੰਦਾ ਸਾਡੇ ਦਿਮਾਗ 'ਚ। ਸਾਨੂੰ ਬਹੁਤ ਪਰੇਸ਼ਾਨ ਕਰਿਆ ਸਰ, ਬਹੁਤ। ਫਲੱਸ਼ਾਂ ਤੱਕ ਵੀ ਧਵਾਈਆਂ ਨੇ ਸਾਡੇ ਤੋਂ ਸਕੂਲ 'ਚ, ਜਦ ਕਿ ਅਸੀਂ ਖਾਣਾ ਬਣਾਉਣ ਵਾਲੇ ਹਾਂ। ਕਹਿੰਦੇ ਨੇ ਫਲੱਸ਼ਾਂ ਵੀ ਸਾਫ਼ ਕਰੋ ਸਕੂਲ 'ਚ ਆ ਕੇ।
ਉਹਨਾਂ ਨੇ ਸਰ ਬਹੁਤ ਵਧੀਆ ਸਾਨੂੰ ਦਿੱਤਾ ਹੌਸਲਾ। ਉਹ ਕਹਿੰਦੇ ਵੀ ਇਨਕੁਆਰੀ ਕਰਾਂਗੇ, ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਜਿਹੜੀਆਂ ਜੇ ਤੁਸੀਂ ਗੱਲਾਂ ਕਹੀਆਂ ਨੇ, ਉਹ ਸੱਚ ਖੁੱਲ੍ਹ ਕੇ ਦੱਸਿਆ ਵੀ ਜਿਵੇਂ ਜਿਵੇਂ ਸਾਡੇ ਨਾਲ ਤਸ਼ੱਦਦ ਹੀ ਹੋਇਆ। ਇੱਕ ਇੱਕ ਔਰਤ ਤੇ ਦੇਖੋ ਤੁਸੀਂ ਵੀ ਦੋ ਸੌ ਬੱਚਿਆਂ ਦੀ ਮਾਂ ਤੇ ਤਸ਼ੱਦਦ ਹੋਇਆ।
ਜੀ।
ਅੱਜ ਉਹ ਬੱਚੀਆਂ ਦੀ ਮੰਗ ਆ ਜੀ, ਮੇਰੀ ਨਹੀਂ ਹੈ। ਮੈਨੂੰ ਤਾਂ ਚਾਹੇ ਹੁਣ ਗੋਲੀ ਮਾਰ ਦੋ, ਮੈਂ ਮਰ ਜੂਗੀ, ਪਰ ਮੇਰੀਆਂ ਬੱਚੀਆਂ ਨੂੰ ਸੰਭਿਆ ਜਾਵੇ ਬਸ।
ਕਿੱਦਾਂ ਦਾ ਮਹਿਸੂਸ ਕੀਤਾ ਤੁਹਾਨੇ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ? ਉਹਨਾਂ ਨੇ ਤੁਹਾਡੀ ਤੁਹਾਡੀ ਸੁਣਵਾਈ ਕਿਸ ਤਰ੍ਹਾਂ ਮਹਿਸੂਸ?
ਬਹੁਤ ਵਧੀਆ ਮਹਿਸੂਸ ਕੀਤਾ ਜੀ ਉਹਨਾਂ ਨੇ। ਬਹੁਤ ਇੱਕ ਜਾਣੀ ਜਿਵੇਂ ਕਿ ਚੰਗਾ ਇਨਸਾਨ ਗੱਲ, ਇੱਕ ਔਰਤ ਔਰਤ ਦਾ ਦਰਦ ਸਮਝਦੀ ਆ, ਉਹਨਾਂ ਨੇ ਇਸ ਤਰ੍ਹਾਂ ਮਹਿਸੂਸ ਸਾਨੂੰ ਮਹਿਸੂਸ ਹੋਇਆ।
ਜੀ, thank
ਬਹੁਤ ਧਿਆਨ ਨਾਲ ਸਾਡੀ ਗੱਲ ਸੁਣੀ।
ਠੀਕ ਹੈ।